ਦੇਖੋ, ਇਹ ਸਾਰੇ ਟੋਟਲ ਹਲਕਾ ਸੈਂਟਰ ਦੇ ਅੰਦਰ ਛਿਹੱਤਰ ਲੱਖ ਦਾ ਜਿਹੜਾ ਟੈਂਡਰ ਆ, ਇਹ ਪੋਲਾਂ ਦਾ ਹੋਇਆ ਵਾ। ਇਹ ਟੋਟਲ ਹਲਕੇ ਦੇ ਵਿੱਚ ਲੱਗਣੇ ਆ। ਜੇ ਚਾਲੀ ਲੱਖ ਦੀ ਲਾਗਤ ਨਾਲ ਪੋਲ ਲੱਗਣੇ ਆ, ਖੰਭੇ ਲੱਗਣੇ ਆ, ਤਾਂ ਪੂਰੇ ਇਲਾਕੇ ਦੇ ਵਿੱਚ ਛਿਹੱਤਰ ਲੱਖ ਦਾ ਕੰਮ ਆ। ਇੱਕੋ ਹੀ ਟੈਂਡਰ ਆ ਜਿਹੜਾ ਉਹ ਛਿਹੱਤਰ ਲੱਖ ਦੀ ਲਾਗਤ ਨਾਲ ਹੋਇਆ ਵਾ। ਛਿਹੱਤਰ ਲੱਖ ਦੀ ਲਾਗਤ ਦੇ ਨਾਲ ਜਿਹੜਾ ਹਲਕਾ ਸੈਂਟਰ ਦੇ ਅੰਦਰ ਚਾਲੀ ਲੱਖ ਦੇ ਲਾਗਤ ਨਾਲ ਪੋਲ ਲੱਗ ਰਹੇ ਆ ਔਰ ਸਾਰੀ ਲਾਈਟਿੰਗ ਇਹ ਜ਼ਰੂਰੀ ਸੀ, ਕਿਉਂਕਿ ਜਦੋਂ ਹਲਕੇ ਦੇ ਅੰਦਰ ਚਾਨਣ ਹੋਊਗਾ ਤਾਂ ਹੀ ਲੋਕਾਂ ਦੇ ਕੰਮਾਂ ਲਈ, ਲੋਕਾਂ ਨੂੰ ਜਾਣ ਲਈ ਸਹੂਲਤਾਂ ਹੋਊਗੀਆਂ। ਇਹ ਅੱਜ ਛਿਹੱਤਰ ਲੱਖ ਦੀ ਲਾਗਤ ਦੇ ਨਾਲ ਹਲਕਾ ਸੈਂਟਰ ਦੇ ਅੰਦਰ ਜਿਹੜਾ ਇਹ ਅੱਜ ਪੋਲ ਦਾ ਚਾਲੀ ਲੱਖ ਦੇ ਲਾਗਤ ਨਾਲ ਪੋਲ ਲੱਗਣੇ ਆ ਤੇ ਬਾਕੀ ਸਾਰਾ ਜੋ ਲਾਈਟਿੰਗ ਆ ਉਹ ਛਿਹੱਤਰ ਲੱਖ ਦਾ ਪੂਰਾ ਟੈਂਡਰ ਆ ਜਿਹੜਾ ਇਹ ਬਹੁਤ ਜਲਦੀ ਲੋਕਾਂ ਦੇ ਕੰਮ ਦੇ ਵਿੱਚ ਆਊਗਾ ਔਰ ਸਾਰੇ ਇਲਾਕੇ ਨੂੰ ਜਿਹੜਾ ਰੋਸ਼ਨੀ ਦੇ ਵਿੱਚ ਬਦਲਿਆ ਜਾਊਗਾ।
ਸਰ, ਇਹ ਕਿੰਨੀ ਲੰਬੀ ਰੋਡ ਹੈ ਜੀ, ਕਿੰਨੇ?
ਦੇਖੋ, ਇਹ ਸਾਰੇ ਟੋਟਲ ਹਲਕਾ ਸੈਂਟਰ ਦੇ ਅੰਦਰ ਛਿਹੱਤਰ ਲੱਖ ਦਾ ਜਿਹੜਾ ਟੈਂਡਰ ਆ, ਇਹ ਪੋਲਾਂ ਦਾ ਹੋਇਆ ਵਾ। ਇਹ ਟੋਟਲ ਹਲਕੇ ਦੇ ਵਿੱਚ ਲੱਗਣੇ ਆ। ਜੇ ਚਾਲੀ ਲੱਖ ਦੀ ਲਾਗਤ ਨਾਲ ਪੋਲ ਲੱਗਣੇ ਆ, ਖੰਭੇ ਲੱਗਣੇ ਆ, ਤਾਂ ਪੂਰੇ ਇਲਾਕੇ ਦੇ ਵਿੱਚ ਛਿਹੱਤਰ ਲੱਖ ਦਾ ਕੰਮ ਆ। ਇੱਕੋ ਹੀ ਟੈਂਡਰ ਆ ਜਿਹੜਾ ਉਹ ਛਿਹੱਤਰ ਲੱਖ ਦੀ ਲਾਗਤ ਨਾਲ ਹੋਇਆ ਵਾ।
ਅੱਛਾ, ਵਿਧਾਇਕ ਸਾਹਿਬ, ਜਿੱਦਾਂ ਦੇਖਿਆ ਤਾਂ ਹੋਰ ਵੀ ਇਲਾਕੇ ਕਾਫੀ ਹੈ ਜਿੱਥੇ ਹਨੇਰਾ ਹੁੰਦਾ, ਲੁੱਟਾਂ ਖੋਹਾਂ ਦੀ ਵਾਰਦਾਤਾਂ ਜ਼ਿਆਦੀਆਂ ਹੁੰਦੀਆਂ, ਉਸ ਇਲਾਕੇ ਵੀ ਕਵਰ ਕੀਤੇ ਜਾਣਗੇ?
ਦੇਖੋ, ਸਾਰੇ ਟੋਟਲ ਇਹ ਸਰਦਾਰ ਭਗਵੰਤ ਸਿੰਘ ਮਾਨ ਦਾ ਜਿਹੜਾ ਕੱਲਾ ਕੱਲਾ ਲੋਕਾਂ ਨਾਲ ਕੀਤਾ ਹੋਇਆ ਵਾਅਦਾ ਵਾ, ਇੱਕ ਇੱਕ ਵਾਅਦੇ ਨੂੰ ਪੂਰਾ ਕਰਨਾ ਔਰ ਜਿਹੜਾ ਵੀ ਕੰਮ ਦੀ ਕਮੀ ਲੱਗੂਗੀ ਹਲਕਾ ਸੈਂਟਰ 'ਚ ਖਾਸ ਕਰਕੇ, ਉਹ ਹਰ ਕੰਮ ਨੂੰ ਪੂਰਾ ਜਲਦੀ ਕਰਕੇ ਲੋਕਾਂ ਦੇ ਸਪੁਰਦ ਕੀਤਾ ਜਾਊਗਾ।
ਐਮਐਲਏ ਸਾਹਿਬ, ਤੁਸੀਂ ਪੁਰਾਣੇ
ਦੇਖੋ, ਗੱਲ ਸੁਣੋ, ਜਿਹੜੇ ਇਲੈਕਸ਼ਨ ਨੇ ਉਹ ਲੋਕੀ ਅੱਜ ਕੱਲ੍ਹ ਬਹੁਤ ਸਿਆਣੇ ਹੋ ਗਏ, ਬੱਚੇ ਬਹੁਤ ਇੰਟੈਲੀਜੈਂਟ ਨੇ। ਜਿਹੜਾ ਬੰਦਾ ਲੋਕਾਂ ਦੇ ਕੰਮ ਕਰੂਗਾ, ਅੱਗੇ ਤਰ੍ਹਾਂ ਨਹੀਂ ਵੀ ਵਾਅਦੇ ਕਰੋ ਤੇ ਪੌਣੇ ਪੰਜ ਸਾਲ ਬਾਅਦ ਆ ਕੇ ਸ਼ਕਲਾਂ ਦਿਖਾਓ ਤੇ ਫਿਰ ਵੋਟਾਂ ਲਓ, ਫਿਰ ਘਰ ਬਹਿ ਜਾਓ। ਹੁਣ ਤਾਂ ਜ਼ਮੀਨੀ ਲੈਵਲ ਤੇ ਲੋਕ ਕੰਮ ਭਾਲਦੇ ਆ। ਜਿਹੜਾ ਮਤ ਦਾ ਦਾਨ ਆ, ਉਹ ਮਤ ਦਾ ਦਾਨ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਕਹੂੰਗਾ, ਆਪਣੇ ਮਤ ਦਾ ਦਾਨ ਉਹਨੂੰ ਕਰੋ ਜਿਹੜਾ ਤੁਹਾਡੇ ਕੰਮ ਕਰਦਾ ਔਰ ਤੁਹਾਡੇ ਵਿੱਚ ਵਿਚਰਦਾ ਵਾ।
ਐਮਐਲਏ ਸਾਹਿਬ, ਅਕਾਲੀ ਦਲ ਨੂੰ ਤਨਖਾਹੀਆ ਕਰਾਰ ਦਿੱਤਾ ਸੁ- ਸੁਖਬੀਰ ਸਿੰਘ ਬਾਦਲ ਨੂੰ। ਅੱਜ ਕੈਬਨਿਟ ਉਹਨਾਂ ਦੀ ਜਿਹੜੀ ਕੈਬਨਿਟ ਸੀਗੀ, ਅੱਜ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਆ।
ਦੇਖੋ, ਜਿਨ੍ਹਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਔਰ ਰਾਖਸ਼ ਬੁੱਧੀਆਂ ਨੇ ਜਿਨ੍ਹਾਂ ਨੇ ਉਹਨਾਂ ਦੇ ਰਾਜ ਦੇ ਵਿੱਚ ਇਹੋ ਜਿਹਾ ਕੰਮ ਕੀਤਾ ਸੀਗਾ, ਉਹ ਕੱਲੇ ਕੱਲੇ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਆ, ਚਾਹੇ ਕੋਈ ਪੋਲੀਟੀਕਲ ਬੰਦਾ, ਚਾਹੇ ਉਹ ਕਰਨ ਵਾਲਾ ਵਾ, ਕਿਉਂਕਿ ਸਾਡੇ ਇਸ ਨੂੰ ਸਾਡੇ ਗੁਰੂ ਮਹਾਰਾਜ ਦੇ ਜੇ ਸਰੂਪ ਨੂੰ ਕੋਈ ਇਹੋ ਜਿਹਾ ਉਹਦੇ ਅੰਗਾਂ ਨੂੰ ਪਾੜਦਾ ਵਾ, ਤਾਂ ਮੈਂ ਤਾਂ ਕਹਿਣਾ ਵਾ ਵੀ ਉਹ ਬੰਦੇ ਦੀ ਇਸ ਧਰਤੀ ਦੇ ਉੱਤੇ ਜਗ੍ਹਾ ਨਹੀਂ ਚਾਹੀਦੀ।
ਐਮਐਲਏ ਸਾਹਿਬ, ਤੁਸੀਂ ਪੁਰਾਣੇ ਕਾਂਗਰਸੀ ਰਹਿ ਚੁੱਕੇ ਹੋ। ਅੱਜ ਮਰਹੂਮ ਬੇਅੰਤ ਸਿੰਘ ਦੀ ਬਰਸੀ ਸੀਗੀ ਪ- ਸਾਬਕਾ ਮੁੱਖ ਮੰਤਰੀ ਦੀ, ਪਰ ਅ, ਕਾਂਗਰਸ ਵੱਲੋਂ ਪ੍ਰੋਗਰਾਮ ਰੱਖਿਆ ਗਿਆ, ਰਵਨੀਤ ਸਿੰਘ ਬਿੱਟੂ ਉਹਨੇ ਪੋਤੇ, ਉਹ ਨਹੀਂ ਪਹੁੰਚੇ ਉੱਥੇ।
ਦੇਖੋ, ਉਹਨਾਂ ਦੇ ਆਪਣੇ ਜਾਤੀ ਮਸਲੇ ਹੋ ਸਕਦੇ ਆ। ਜੇ ਬੇਅੰਤ ਸਿੰਘ ਦੀ ਗੱਲ ਕਰੀਏ ਤਾਂ ਉਹ ਆਪਣੀ ਜਗ੍ਹਾ ਤੇ ਉਹਨੇ ਆਪਣੇ ਪੰਜਾਬ ਦੀ ਏਕਤਾ ਤੇ ਅਖੰਡਤਾ ਲਈ ਕੁਰਬਾਨੀ ਦਿੱਤੀ ਆ। ਇਸ ਕੰਮ ਲਈ ਉਹ ਉਹਨਾਂ ਦਾ, ਬਿੱਟੂ ਜੀ ਦਾ ਆਪਣਾ ਜਾਤੀ ਮਸਲਾ ਵਾ। ਅਸੀਂ ਉਹਦੇ ਵਿੱਚ ਆਪਣੀ ਰਾਜਨੀਤੀ ਦੀਆਂ ਰੋਟੀਆਂ ਨਹੀਂ ਸੇਕਣੀਆਂ, ਉਹਨਾਂ ਦੀ ਆਪਣੀ ਸੋਚ ਆ।
ਕੰਗਣਾ ਕੰਗਣਾ ਰਣੌਤ ਦੀ ਐਮਰਜੈਂਸੀ ਫਿਲਮ ਤੇ ਰੋਕ ਲੱਗੀ ਹੈ।
ਕੰਗਣਾ ਰਾਵਤ ਨੂੰ ਮੈਂ ਸਿਰਫ ਇੱਕੋ ਹੀ ਕਹਿਣਾ ਚਾਹੂੰਗਾ ਤੁਹਾਡੇ ਰਾਹੀਂ ਬਈ ਜੇ ਗੁਰੂਆਂ ਦੇ ਆਪਾਂ ਦੱਸੇ ਮਾਰਗ ਤੇ, ਜੇ ਉਹਨਾਂ ਦੇ ਮਾਰਗ ਤੇ ਚੱਲਣਾ ਵਾ ਤੇ ਫਿਲਮਾਂ ਕੋਈ ਜ਼ਿਆਦਾ ਜ਼ਰੂਰੀ ਨਹੀਂ। ਸਾਡੇ ਪੰਜਾਬ ਦੀ ਏਕਤਾ ਤੇ ਸਾਡੇ ਪੰਜਾਬ ਦਾ ਭਾਈਚਾਰਾ ਪਹਿਲਾਂ ਚਾਹੀਦਾ, ਨਾ ਕਿ ਕੰਗਣਾ ਰਾਵਤ ਦੀਆਂ ਇੱਥੇ ਐਕਟਿੰਗਾਂ ਚਾਹੀਦੀਆਂ ਨੇ। ਉਹਨੇ ਬਿਲਕੁਲ ਮਾੜੀ ਗੱਲ ਕੀਤੀ ਆ। ਸਾਡੇ ਪੰਜਾਬ ਨੇ ਪਹਿਲਾਂ ਵੀ ਬਹੁਤ ਸੰਤਾਪ ਭੋਗਿਆ। ਅਸੀਂ ਤੀਹ ਸਾਲ ਇਸ ਅੱਗ ਦੀ ਭੱਠੀ ਦੇ ਵਿੱਚ ਪੰਜਾਬੀ ਝੁਲਸੇ ਆ। ਸਾਡੇ ਪੰਜਾਬ ਨੂੰ ਇਹ ਜਿਹੜੀ ਸ਼ਾਂਤੀ ਆ, ਇਹਨੂੰ ਭੰਗ ਕਰਨ ਵਾਲੇ ਬੰਦੇ ਨੂੰ, ਚਾਹੇ ਕੰਗਣਾ ਰਾਵਤ ਹੋਵੇ, ਚਾਹੇ ਆ ਬੇਅਦਬੀ ਵਾਲੇ ਬੰਦੇ ਆ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਪੰਜਾਬ ਦੀ ਏਕਤਾ ਤੇ ਪੰਜਾਬ ਦੀ ਅਖੰਡਤਾ ਲਈ ਹਮੇਸ਼ਾ ਕਾਇਮ ਹੋ ਕੇ ਖੜੇ ਆ। ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਹੀ ਕੰਮ ਆ, ਜੋ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨਾਲ ਕੀਤਾ ਹੋਇਆ ਵਾਅਦਾ ਵਾ, ਇੱਕ ਇੱਕ ਵਾਅਦੇ ਨੂੰ ਪੂਰਾ ਕਰਨਾ ਵਾ।
ਵੈਰੀ ਗੁੱਡ, ਬਹੁਤ ਅੱਛੇ।
ਧੰਨਵਾਦ।